ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel Proud Punjab PB 13 ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੇ ਨਵੇਂ ਬਲੌਗ ਵਿੱਚ ਆਪਾਂ ਤੁਹਾਨੂੰ ਜੀ amritsar ਲੈ ਕੇ ਪਹੁੰਚੇ ਜੀ, ਗੁਰੂ ਮਹਾਰਾਜ ਰਾਮਦਾਸ ਜੀ ਦੇ ਚੌਥੇ ਗੁਰੂ ਦੇ ਦਰਸ਼ਨ ਕਰਾਉਣ ਵਾਸਤੇ ਜੀ। ਬਣੇ ਰਹੋ ਬਲੌਗ ਦੇ ਐਂਡ ਤੱਕ ਜੀ।
amritsar ਦਾ ਜੀ ਤੁਸੀਂ ਰੇਲਵੇ ਸਟੇਸ਼ਨ ਵੇਖ ਸਕਦੇ ਹੋ, ਬਹੁਤ ਵਧੀਆ ਰੇਲਵੇ ਸਟੇਸ਼ਨ ਇਹ ਬਣਾਇਆ ਗਿਆ। ਤੇ ਬਾਕੀ ਜੀ ਇੱਥੋਂ ਤੁਹਾਨੂੰ ਸਿੱਧਾ darbaar Sahib ਫ੍ਰੀ ਦੇ ਵਿੱਚ ਲਿਆਉਣ ਵਾਲੀ ਬੱਸ ਵੀ ਮਿਲ ਜਾਵੇਗੀ। ਬਾਕੀ ਆਪਾਂ ਹੁਣ ਬੱਸ ਦੇ ਵਿੱਚ ਬੈਠ ਕੇ amritsar ਸਾਹਿਬ ਪਹੁੰਚ ਚੁੱਕੇ ਹਾਂ। darbaar Sahib ਤੁਸੀਂ ਦੇਖ ਸਕਦੇ ਹੋ, ਆਪਾਂ ਰਸਤੇ ਦੇ ਵਿੱਚ ਹੁਣ ਜਾ ਰਹੇ ਹਾਂਗੇ। ਬਹੁਤ ਜ਼ਿਆਦਾ ਲੋਕਾਂ ਦਾ ਇਕੱਠ ਹੈ ਜੀ। ਸਾਹਮਣੇ ਜੀ ਸ੍ਰੀ darbaar Sahib ਦਾ ਮੇਨ ਗੇਟ ਆ ਚੁੱਕਿਆ ਹੈਗਾ, ਜਿੱਥੇ ਕਿ ਬਹੁਤ ਫੁਹਾਰੇ ਵੀ ਲੱਗੇ ਹੋਏ ਹਨ।
ਸਾਡੇ ਜਮ੍ਹਾਂ ਕਰਾਇਆ ਹੋਇਆ ਨਾ।
ਬਹੁਤ ਸੋਹਣੀ ਲੁੱਕ ਬਣੀ ਹੋਈ ਹੈ ਜੀ। ਹੁਣ ਆਪਾਂ ਜੋੜਾ ਘਰ ਦੇ ਵਿੱਚ ਜੀ ਆਪਣੇ ਜੋੜੇ ਜਮ੍ਹਾਂ ਕਰਾਉਣੇ ਹੈਗੇ। ਤੁਸੀਂ ਜੋੜਾ ਘਰ ਵੀ ਅੰਦਰੋਂ ਵੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਜੋੜਾ ਘਰ ਬਣਿਆ ਹੋਇਆ, ਪੱਖੇ ਲੱਗੇ ਹੋਏ ਹਨ, ਕੁਰਸੀਆਂ ਦਾ ਖਾਸ ਪ੍ਰਬੰਧ ਹੈ ਜੀ ਸੰਗਤਾਂ ਦੇ ਬੈਠਣ ਲਈ, ਬਾਣੀ ਚੱਲਦੀ ਰਹਿੰਦੀ ਹੈ। ਹੁਣ ਆਪਾਂ ਜੀ darbaar Sahib ਦੇ ਦਰਸ਼ਨ ਕਰਨ ਲਈ ਤੁਰ ਪਏ ਹਾਂ। ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਵਾ ਕੇ ਫਿਰ ਆਪਾਂ ਸਿੱਧਾ ਜਾਣਾ ਗਾ। ਸਾਹਮਣੇ ਤੁਸੀਂ ਸਰਾਂ ਬਣੀ ਵੇਖ ਸਕਦੇ ਹੋ, ਦੀਵਾਨ ਹਾਲ ਬਣਿਆ ਹੋਇਆ, ਮੰਜੀ ਹਾਲ, ਜਿੱਥੇ ਕਿ ਸੰਗਤਾਂ ਦੇ ਰਾਤ ਨੂੰ ਵਿਸ਼ਰਾਮ ਕਰਨ ਲਈ ਜਗ੍ਹਾ ਬਣੀ ਹੋਈ ਹੈ। ਜੇਕਰ ਤੁਹਾਡੇ ਕੋਲ ਕਮਰਾ ਖਰੀਦਣ ਲਈ ਪੈਸੇ ਨਹੀਂ ਹਨ ਤਾਂ ਤੁਸੀਂ ਇੱਥੇ ਠਹਿਰ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ ਜੀ। ਹੁਣ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ amritsar ਸਾਹਿਬ ਜੀ ਦੇ golden temple. ਚੌਥੇ ਗੁਰੂ ਸਾਹਿਬਾਨ ਜੀ ਗੁਰੂ ਰਾਮਦਾਸ ਜੀ ਦੀ ਇਸ ਸਥਾਨ ਉੱਤੇ ਬਹੁਤ ਹੀ ਜ਼ਿਆਦਾ ਕਿਰਪਾ, ਲੋਕਾਂ ਦੇ ਦੁੱਖ ਦੂਰ ਹੁੰਦੇ ਹਨ। ਹਾਂਜੀ, ਤੁਸੀਂ ਸਾਹਮਣੇ ਗੁਰਦੁਆਰਾ ਬੁੰਗਾ ਸਾਹਿਬ, ਬਾਬਾ ਦੀਪ ਜੀ ਸਿੰਘ ਜੀ ਸ਼ਹੀਦ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ।
ਜਿੱਥੋਂ ਜੀ ਕੜਾਹ ਪ੍ਰਸਾਦ ਮਿਲਦਾ, ਉਸਦੇ ਸੱਜੇ ਪਾਸੇ ਹੀ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੁਹਾਨੂੰ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਾਉਣੇ ਆ। ਹੁਣ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਜੀ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰ ਸਕਦੇ ਹੋ। ਦਰਸ਼ਨ ਕਰਨ ਤੋਂ ਬਾਅਦ ਜੀ ਹੁਣ ਆਪਾਂ ਅਗਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਚੱਲ ਪਏ। ਇਹ ਗੁਰਦੁਆਰਾ ਸਾਹਿਬ ਜੀ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਅਤੇ ਉਹਨਾਂ ਦੇ ਸਮੂਹ ਸ਼ਹੀਦਾਂ ਦੀ ਯਾਦਗਾਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ। ਤੁਸੀਂ ਵੀ ਇਸ ਪਵਿੱਤਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਹੁਣ ਆਪਾਂ ਜੀ ਇਸ ਤੋਂ ਬਾਅਦ ਥੜਾ ਸਾਹਿਬ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਤੁਸੀਂ ਦਰਸ਼ਨ ਕਰ ਸਕਦੇ ਹੋ ਥੜਾ ਸਾਹਿਬ ਗੁਰਦੁਆਰਾ ਸਾਹਿਬ ਜੀ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਹੁਣ ਆਪਾਂ ਭੋਰੇ ਵੱਲ ਚੱਲ ਪਏ।
ਆਪਾਂ ਨੀ ਪੁੱਠੇ, ਦੁਨੀਆ ਪੁੱਠੀ।
ਭੋਰੇ ਦੇ ਥੱਲੇ ਉਤਰਨ ਵੇਲੇ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋਗੇ। ਬਹੁਤ ਹੀ ਚੰਗਾ ਲੱਗਦਾ ਜੀ amritsar ਆ ਕੇ। ਤੁਸੀਂ ਵੀ ਜ਼ਰੂਰ ਆਇਓ, ਦਰਸ਼ਨ ਜ਼ਰੂਰ ਕਰਿਓ ਜੀ। ਹੁਣ ਤੁਸੀਂ ਜੀ ਬੁੱਢਾ ਬੇਰ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਬਾਕੀ ਜੀ ਤੁਸੀਂ ਜੇਕਰ ਇਤਿਹਾਸ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ ਸੰਖੇਪ ਦੇ ਵਿੱਚ ਇਤਿਹਾਸ ਨੂੰ ਪੜ੍ਹ ਸਕਦੇ ਹੋ। ਰਾਤ ਦਾ ਟਾਈਮ ਹੋ ਚੁੱਕਿਆ ਜੀ ਤੇ ਬਾਕੀ ਹੁਣ ਆਪਾਂ ਲੰਗਰ ਹਾਲ ਦੇ ਕੋਲ ਖੜ੍ਹੇ ਹਾਂ, ਬੁੰਗਾ ਰਾਮਗੜ੍ਹੀਆ ਦੇ ਬਿਲਕੁਲ ਕੋਲ। ਬੁੰਗਾ ਰਾਮਗੜ੍ਹੀਆ ਦੇ ਵਿੱਚ ਕੁਝ ਪੁਰਾਣੀਆਂ ਇਮਾਰਤਾਂ ਨੇ, ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਸਵੇਰੇ ਕੁਝ ਇਮਾਰਤਾਂ ਦਿਖਾਵਾਂਗੇ। ਹੁਣ ਆਪਾਂ ਦਰਸ਼ਨ ਕਰਨ ਲਈ ਲਾਈਨ ਦੇ ਵਿੱਚ ਲੱਗਾਂਗੇ, ਫਿਰ ਉਸ ਤੋਂ ਬਾਅਦ ਤੁਹਾਨੂੰ darbaar Sahib ਦੇ ਅੰਦਰੋਂ ਵੀ ਦਰਸ਼ਨ ਜ਼ਰੂਰ ਕਰਵਾਵਾਂਗੇ। ਦਿਨ ਵੇਲੇ ਬਹੁਤ ਜ਼ਿਆਦਾ ਲੰਬੀ ਕਤਾਰ ਹੁੰਦੀ ਆ, ਖੜ੍ਹਨਾ ਵੀ ਬਹੁਤ ਮੁਸ਼ਕਿਲ ਹੁੰਦਾ ਹੈ, ਇਸ ਲਈ ਅਸੀਂ ਸੋਚਿਆ ਕਿ ਰਾਤ ਨੂੰ ਹੀ ਦਰਸ਼ਨ ਕਰਾਂਗੇ। ਰਾਤ ਦੇ ਜੀ 10 ਵੱਜੇ ਹੋਏ ਹਨ।
ਓਏ ਆ ਬੇਰੀ ਸਾਹਿਬ ਲੈ ਲੈ, ਬੇਰੀ ਸਾਹਿਬ ਗੁਰਦੁਆਰਾ।
ਹੁਣ ਪਹਿਲਾਂ ਜੀ ਤੁਸੀਂ ਦੁੱਖ ਭੰਜਨੀ ਬੇਰੀ ਦੇ ਦਰਸ਼ਨ ਕਰ ਸਕਦੇ ਹੋ, ਜਿੱਥੇ ਕਿ ਦੁੱਖ ਟੁੱਟਦੇ ਹਨ।
ਹੁਣ ਤੁਸੀਂ darbaar Sahib ਦੇ ਅੰਦਰੋਂ ਦਰਸ਼ਨ ਕਰ ਸਕਦੇ ਹੋ ਜੀ। ਹੁਣ ਆਪਾਂ ਜੀ darbaar Sahib ਦੇ ਬਿਲਕੁਲ ਉੱਪਰ ਬੈਠੇ ਆਂਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ ਆਪਾਂ ਉੱਪਰ ਆ ਚੁੱਕੇ ਆਂਗੇ। ਉੱਪਰ ਬਹੁਤ ਜ਼ਿਆਦਾ ਸੁੰਦਰ ਵਿਊ ਆਉਂਦਾ ਗਾ, ਚਾਰੇ ਪਾਸੇ ਲਾਈਟਾਂ ਹੀ ਲਾਈਟਾਂ ਨੇ ਜਗਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆ। ਬਹੁਤ ਹੀ ਮਨ ਨੂੰ ਸ਼ਾਂਤੀ ਮਿਲਦੀ ਆ, ਠੰਡੀ ਠੰਡੀ ਹਵਾ ਚੱਲਦੀ ਹੈ ਜੀ। ਆਪਣੀ ਰੂਹ ਨੂੰ ਹੀ ਸਕੂਨ ਮਿਲਦਾ ਗਾ। ਹਾਂਜੀ ਜੀ, ਹੁਣ ਤੁਸੀਂ ਇਸ ਚੱਕਰ ਦੇ ਦਰਸ਼ਨ ਕਰ ਸਕਦੇ ਹੋ ਜਿੱਥੇ ਕਿ ਮੱਸਾ ਰੰਗੜ ਦਾ ਸਿਰ ਵੱਢਿਆ ਗਿਆ ਸੀਗਾ। ਪੂਰੇ amritsar ਦੇ ਆਲੇ ਦੁਆਲੇ ਸਿਰਫ ਇਸ ਖੂੰਜੇ 'ਤੇ, ਚਾਰੇ ਖੂੰਜਿਆਂ ਤੋਂ ਇਲਾਵਾ ਸਿਰਫ ਇੱਕ ਖੂੰਜੇ 'ਤੇ ਹੀ ਇਹ ਚੱਕਰ ਬਣਿਆ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋ ਜਦ ਵੀ amritsar ਆਵੋ, ਤੁਸੀਂ ਵੇਖ ਸਕਦੇ ਹੋ ਇਹ ਚੱਕਰ। ਰਾਤ ਦੇ ਸਮੇਂ ਵੀ ਤੁਸੀਂ ਜੀ ਲੰਬੀ ਲਾਈਨ ਵੇਖ ਸਕਦੇ ਹੋ, ਕਿੰਨਾ ਜ਼ਿਆਦਾ ਸੰਗਤਾਂ ਦਾ ਇਕੱਠ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਲਈ ਦੂਰੋਂ ਦੂਰੋਂ ਆਉਂਦੀ ਹੈ। ਤੁਸੀਂ ਵੇਖ ਸਕਦੇ ਹੋ ਬਹੁਤ ਜ਼ਿਆਦਾ ਵੱਡੀ ਇਹ ਲਾਈਨ ਲੱਗੀ ਹੋਈ ਆ। ਜੇਕਰ ਤੁਸੀਂ ਜੀ ਲੰਗਰ ਹਾਲ ਵਾਸਤੇ, ਲੰਗਰ ਹਾਲ ਦੀ ਇਮਾਰਤ ਲਈ ਦਾਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਗੋਲਕ ਦੇ ਵਿੱਚ ਆਪਣੇ ਰੁਪਏ ਦਾਨ ਕਰ ਸਕਦੇ ਹੋ।
ਸਵੇਰ ਹੋ ਚੁੱਕੀ ਹੈ ਜੀ ਤੇ ਬਾਕੀ ਤੁਸੀਂ ਹੁਣ ਬੁੰਗਾ ਰਾਮਗੜੀਆ ਜਿਹੜਾ ਆਪਾਂ ਤੁਹਾਨੂੰ ਕੱਲ੍ਹ ਕਿਹਾ ਸੀ, ਉਹਦੇ ਵਿੱਚ ਆ ਕੁਝ ਪੁਰਾਣੀਆਂ ਇਮਾਰਤਾਂ ਨੇ। ਬਾਕੀ ਇੱਥੇ ਗੁਫਾ ਵੀ ਬਣੀ ਹੋਈ ਆ। ਗੁਫਾ ਦਾ ਫਿਲਹਾਲ ਹਲੇ ਕੰਮ ਚੱਲ ਰਿਹਾ, ਇਸ ਲਈ ਤੁਹਾਨੂੰ ਆਪਾਂ ਬਾਹਰੋਂ ਬਾਹਰ ਇਮਾਰਤਾਂ ਵਿਖਾ ਸਕਦੇ ਹਾਂਗੇ। ਹੁਣ ਆਪਾਂ ਜੀ ਲੰਗਰ ਛਕਣ ਲਈ ਲੰਗਰ ਹਾਲ ਪਹੁੰਚ ਚੁੱਕੇ ਹਾਂ। ਬੁੰਗਾ ਰਾਮਗੜੀਆ ਨਾਲ ਲੰਗਰ ਹਾਲ ਆ, ਸਾਹਮਣੇ darbaar Sahib ਆ। ਹੁਣ ਆਪਾਂ ਜੀ ਲੰਗਰ ਛਕ ਦਿਆਂਗੇ। ਇੱਥੋਂ ਜੀ ਪਹਿਲਾਂ ਆਪਾਂ ਨੂੰ ਲਾਈਨ ਦੇ ਵਿੱਚ ਲੱਗਣਾ ਪੈਂਦਾ।
ਫਿਰ ਜੋ ਸੇਵਾਦਾਰ ਹੁੰਦੇ ਹਨ, ਉਹ ਆਪਣੇ ਆਪ ਬਰਤਨ ਆਪਾਂ ਨੂੰ ਦਿੰਦੇ ਆ। ਪਹਿਲਾਂ ਥਾਲ ਮਿਲੀਆਂ, ਹੁਣ ਕੌਲੀਆਂ ਮਿਲਦੇ ਆ। ਹੁਣ ਆਪਾਂ ਜੀ ਉੱਪਰ ਜਾਂਦੇ ਹਾਂ ਤੇ ਲੰਗਰ ਛਕਣ ਲਈ ਹੁਣ ਆਪਾਂ ਬੈਠ ਗਏ। ਹੁਣ ਤੁਸੀਂ ਵੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਵਿੱਚ ਇੱਕ ਵਾਰ ਦੇ ਵਿੱਚ ਹੀ ਲੰਗਰ ਛਕਾਇਆ ਜਾਂਦਾ। ਲੰਗਰ ਹਾਲ ਵੇਖ ਸਕਦੇ ਹੋ, ਸੰਗਤਾਂ ਲੰਗਰ ਛਕ ਰਹੀਆਂ ਨੇ। ਜੇ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਆਪਣੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜਿਹੜੇ ਆਪਣੇ ਚੈਨਲ ਤੇ ਜੀ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ। Thanks for watching.